ਤਸਵੀਰਾਂ ਵਿਖਾ ਰਿਹਾ ਤੁਹਾਨੂੰ, ਵਿਧਾਨ ਸਭਾ ਦੀਆਂ ਤਸਵੀਰਾਂ ਨੇ। ਕਾਂਗਰਸੀ ਵਿਧਾਇਕ ਜਿਹੜੇ ਨੇ ਉਹ ਵਿਧਾਨ ਸਭਾ ਦੇ ਅੰਦਰ ਜਾਣਾ ਚਾਹੁੰਦੇ ਸੀ, ਲੇਕਿਨ ਉਹਨਾਂ ਨੂੰ ਬਾਹਰ ਰੋਕ ਦਿੱਤਾ ਗਿਆ। ਹਾਲਾਂਕਿ ਅੰਦਰ ਜਿਸ ਢੰਗ ਦੇ ਨਾਲ ਨਾਅਰੇਬਾਜ਼ੀ ਹੋਈ ਸੀ ਕਾਂਗਰਸੀ ਵਿਧਾਇਕਾਂ ਦੀ ਤਰਫੋਂ, ਵੈਲ ਦੇ ਵਿੱਚ ਜਾ ਕੇ ਇੱਕ ਵਾਰ ਫਿਰ ਤੋਂ ਹੰਗਾਮਾ ਕੀਤਾ ਗਿਆ ਸੀ। ਉਸ ਤੋਂ ਬਾਅਦ ਹੁਣ ਫਿਰ ਜਦੋਂ ਕਾਂਗਰਸੀ ਵਿਧਾਇਕ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਤੁਸੀਂ ਵੇਖ ਸਕਦੇ ਹੋ ਜਿਸ ਢੰਗ ਦੇ ਨਾਲ ਇੱਥੇ ਰਾਜਕੁਮਾਰ ਚੱਬੇਵਾਲ, ਇਸ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰੀਏ, ਲਾਡੀ ਦੀ ਗੱਲ ਕਰੀਏ ਜਾਂ ਫਿਰ Rana Gurjit ਦੀ ਗੱਲ ਕਰੀਏ, ਆਹ ਵਿਧਾਇਕ ਜਿਹੜੇ ਨੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਦਰਵਾਜ਼ਾ ਅੰਦਰੋਂ ਬੰਦ ਕਰ ਦਿੱਤਾ ਗਿਆ, ਇਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਗੱਲਬਾਤ ਵੀ ਕਰਦੇ ਹਾਂ। ਬਾਜਵਾ ਸਾਹਿਬ, ਕੀ ਹੋਇਆ? ਕਿਉਂ ਰੋਕਿਆ ਜਾ ਰਿਹਾ ਜੀ? ਕਿਉਂ ਰੋਕਿਆ ਜਾ ਰਿਹਾ?
ਓਏ ਆਰਾਮ, ਉਹ ਆਰਾਮ ਨਾਲ।
ਬਾਜਵਾ ਸਾਹਿਬ ਕਿਹਾ ਕਿ ਸਮੇਂ ਨੂੰ ਲੈ ਕੇ ਕਹਿੰਦੇ।
ਬਿਲਕੁਲ, ਵੇਖੋ, ਇੱਕ ਉਹ ਕਿਸੇ ਦੀ ਯਾਰ ਗੱਲ ਤੇ ਸੁਣ ਲਿਆ ਕਰੋ ਪਲੀਜ਼। ਇਸ ਤਰ੍ਹਾਂ ਸੀ, ਇੱਕ ਮਿੰਟ ਸੁਣ ਲਓ। ਜਦੋਂ ਬੀਏਸੀ ਦੀ, ਇੱਕ ਮਿੰਟ, ਬੀਏਸੀ ਦੀ ਮੀਟਿੰਗ ਦੇ ਵਿੱਚ ਸਪੀਕਰ ਸਾਹਿਬ ਸੀ, ਗਵਰਨਮੈਂਟ ਦੇ ਵੱਲੋਂ ਸਾਹਿਬ ਬਲਕਾਰ ਸਿੰਘ ਸੀ, ਅਮਨ ਅਰੋੜਾ ਜੀ ਸਨ, ਆਪੋਜੀਸ਼ਨ ਵੱਲੋਂ ਮੈਂ ਸੀ, ਕਾਂਗਰਸ ਵੱਲੋਂ ਨਛੱਤਰਪਾਲ ਜੀ ਸਨ ਬਹੁਜਨ ਸਮਾਜ ਵੱਲੋਂ, ਡਾਕਟਰ ਸੁੱਖੀ ਜੀ ਸਨ ਅਕਾਲੀ ਦਲ ਵੱਲੋਂ ਤੇ ਜੰਗੀ ਲਾਲ ਮਹਾਜਨ ਜੀ ਸਨ ਬੀਜੇਪੀ ਵੱਲੋਂ। ਇਹ ਬਕਾਇਦਾ ਤੌਰ ਸਪੀਕਰ ਸਾਹਿਬ ਨੇ ਕਮਿਟਮੈਂਟ ਦਿੱਤੀ, ਕਮਿਟਮੈਂਟ ਕਿ ਹਾਊਸ, ਮੈਂ ਉਹਨਾਂ ਨੂੰ ਬੇਨਤੀ ਕੀਤੀ ਜੀ, ਨਾ ਗਵਰਨਰ ਐਡਰੈਸ ਤੇ ਨਾ ਬਜਟ ਦੇ ਇੱਕ ਸੈਸ਼ਨ ਦੇ ਵਿੱਚ ਕਿਸਾਂ ਕੰਮ ਚੱਲੇਗਾ ਜੀ? ਹੀ ਪ੍ਰੋਮਿਸਡ ਕਿ ਅਸੀਂ ਲੇਟ ਰਾਤ ਤੱਕ, ਜਦੋਂ ਤੱਕ 6 ਵਜਣ, 7 ਵਜਣ, ਸਾਰਿਆਂ ਨੂੰ ਟਾਈਮ ਦੇਵਾਂਗੇ। ਹੁਣ ਤੁਸੀਂ ਅੱਜ ਆ ਕੇ ਇੱਕੋ ਦਮ ਫੇਰ ਜਿਹੜਾ ਇੱਕ ਬਕਾਇਦਾ ਤੌਰ ਤੁਸੀਂ ਸਾਨੂੰ ਇੱਕ, ਵੇਖੋ, it is the word, ਜੇ ਸਪੀਕਰ ਦੀ ਜ਼ੁਬਾਨ ਜਿਹੜੀ ਹੈ, ਜਿਹੜੀ ਇੱਕ ਅਸ਼ੋਰੈਂਸ ਹੈ ਟੂ ਆਲ ਦੀ ਕੁਲੀਗਸ, ਜੇ ਉਸ ਨੂੰ ਇਹ ਕੰਪਲਾਈ ਨਹੀਂ ਕਰਦੇ, ਫਿਰ whom should we believe? And ਬਕਾਇਦਾ ਤੌਰ ਅਸੀਂ ਹੁਣ ਉੱਤੇ ਗਏ ਸੀ, ਅਸੀਂ ਫੇਰ ਮੇਰੇ ਨਾਲ ਬਾਕੀ ਦੇ ਮੈਂਬਰ ਵੀ ਉੱਥੇ ਗਏ ਨੇ ਐਂਡ he has accepted ਕਿ okay, let me go there, ਮੈਂ ਮੌਕਾ ਦੇਣਾ ਬੋਲਣ ਦਾ। ਹੁਣ ਸਾਨੂੰ ਇਹਨਾਂ ਨੇ ਬਾਹਰ ਰੱਖ ਲਿਆ ਜੀ। ਆ ਗੁਰਜੀਤ ਸਿੰਘ ਰਾਣਾ ਜੀ ਮੇਰੇ ਨਾਲ ਨੇ, ਸ਼ਾਹਕੋਟ ਜੀ ਮੇਰੇ ਨਾਲ ਨੇ, ਰਾਜਕੁਮਾਰ ਜੀ ਮੇਰੇ ਨਾਲ ਨੇ। ਬਕਾਇਦਾ ਤਾਂ ਹੁਣ ਨਛੱਤਰਪਾਲ ਜੀ ਗਏ ਸੀ, ਇਹ ਅਲੀ ਸਾਹਿਬ ਗਏ ਸੀ, ਸੁੱਖੀ ਜੀ ਗਏ ਸੀ। ਅਸੀਂ ਗੱਲ ਕਹੀ, ਜਦੋਂ ਤੁਸੀਂ ਜਿਹੜਾ ਪ੍ਰੋਮਿਸ ਕੀਤਾ, ਜੇ ਨਹੀਂ ਤੁਸੀਂ ਬਹੁਤਾ ਚਿਰ ਬਹਿ ਸਕਦੇ, ਤੁਹਾਨੂੰ ਕਈ ਵਾਰ ਕੋਈ ਫਿਜ਼ੀਕਲ ਪ੍ਰੋਬਲਮ ਆਂਦੀ ਹੈ, ਰੋੜੀ ਜੀ ਨੂੰ ਘੁਲਾ ਦਿਓ, 2 ਘੰਟੇ ਉਹ ਬਹਿ ਜਾਣਗੇ ਤੁਹਾਡੀ ਕੁਰਸੀ ਤੇ।
ਪਰ ਬਾਜਵਾ ਜੀ, ਉਹ ਕਹਿੰਦੇ ਕਿ ਸਾਰੀ ਕਾਂਗਰਸ ਦਾ ਟਾਈਮ ਬਾਜਵਾ ਹੋਰਾਂ ਨੇ ਲੈ ਲਿਆ, ਅਸੀਂ ਦੇ ਨਹੀਂ ਸਕਦੇ। ਵੜਿੰਗ ਹੋਰਾਂ ਨੂੰ ਸਾਫ਼ ਤੌਰ ਤੇ ਸਪੀਕਰ ਬੋਲਦੇ ਨੇ।
ਤੁਸੀਂ ਮੈਨੂੰ ਇੱਕ ਮੇਰੀ ਗੱਲ ਸੁਣ ਲਓ, ਜਦੋਂ ਸਾਨੂੰ ਅਸ਼ੋਰੈਂਸ ਦਿੱਤੀ ਹੈ ਸਪੀਕਰ ਸਾਹਿਬ ਨੇ ਕਿ ਭਾਵੇਂ 6 ਵਜੇ ਤੱਕ ਹਾਊਸ ਚੱਲੇ, ਅਸੀਂ ਹਾਊਸ ਚਲਾਵਾਂਗੇ, ਤੁਹਾਡੇ ਸਾਰੇ ਸਪੀਕਰਸ ਨੂੰ ਟਾਈਮ ਦਿੱਤਾ ਜਾਏਗਾ। ਐਂਡ ਅੰਦਰ ਵੀ he is committed, he said okay, ਮੈਨੂੰ ਹਾਊਸ ਕਨਵੀਨ ਕਰ ਲੈਣ ਦਿਓ। ਤੇ ਵੇਖੋ, ਸਾਨੂੰ ਇੱਥੇ ਰੋਕ ਲਿਆ, ਲੀਡਰ ਆਫ the opposition ਨੂੰ ਬਾਹਰ ਰੋਕ ਲਿਆ ਜੀ। ਕਿਉਂ?
ਕਿਆ ਨੇਮ ਵੀ ਕੀਤਾ ਗਿਆ?
ਨੇ ਨੇਮ ਤੇ ਕੀਤਾ, ਪੰਜ ਚਾਰ ਅੰਦਰ ਆ ਗਏ ਨੇ ਕਿਤੇ। ਅੱਛਾ, ਪੰਜ ਚਾਰ ਸਨ ਜੀ, ਪਤਾ ਨਹੀਂ ਹੁਣ ਕਿਹੜਾ ਕਿਹੜਾ ਇੱਥੇ।
ਉੱਥੇ ਰਾਜਾ ਵੜਿੰਗ ਜੀ ਅੰਦਰ ਸਨ, ਮੇਰਾ ਖਿਆਲ ਉਹਦੇ ਵਿੱਚ ਪਾੜਾ ਸਾਹਿਬ ਅੰਦਰ ਨੇ।
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free free free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।